ਜੀ, ਪਹਿਲਾਂ ਤੇ ਜਿੰਨੀਆਂ ਵੀ ਐਨਜੀਓ ਚੱਲ ਰਹੀਆਂ ਨੇ ਪੂਰੇ ਪੰਜਾਬ 'ਚ ਜਾਂ ਯੂਨੀਵਰਸ ਦੇ ਵਿੱਚ ਵੀ, ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ, ਐਨਜੀਓ ਸਾਡੀਆਂ ਵੀ ਹੈ ਨੇ, ਬਟ ਕੁਛ ਇਹਨਾਂ ਤੋਂ ਹੀ ਸਿੱਖ ਲਓ। ਇੰਨੀ ਛੋਟੀ ਉਮਰ ਦੇ ਵਿੱਚ ਨਵਾਂ ਸਾਲ ਆ, ਬੰਦਾ ਆਪਣੇ ਪਰਿਵਾਰ ਨਾਲ ਇੱਥੇ ਜਾਂਦਾ ਹੈ, ਧਾਰਮਿਕ ਸਥਾਨ ਤੇ ਜਾਂਦਾ ਹੈ, ਬਟ ਇਹਨਾਂ ਨੇ ਐਨਜੀਓ ਲਾਈ, ਇਹਨਾਂ ਨੇ ਕੈਂਪ ਲਾਇਆ, ਬਲੱਡ ਡੋਨੇਸ਼ਨ ਕੈਂਪ ਲਾਇਆ। ਫਿਰ ਸਾਡਾ ਭਰਾ ਹੈ ਪ੍ਰਿੰਸ ਮਲੇਸ਼ੀਆ ਤੋਂ, ਉਹਨਾਂ ਨੇ ਇੱਥੇ ਲੰਗਰ ਦੀ ਸੇਵਾ ਲਾਈ ਹੈ, ਰਾਸ਼ਨ ਦੀ, ਆਟੇ ਦੀ ਤੇ ਕੁਝ ਕੰਬਲਾਂ ਦੀ। ਬਟ ਉਹੀ ਹੈ, ਮੇਰੇ ਭਰਾ ਵਿਕਾਸ ਦੀ ਏਮ ਬਹੁਤ ਵੱਡੀ ਹੈ। ਉਹਨਾਂ ਨੂੰ ਸਿਰਫ ਇਹ ਆ, ਮੈਂ ਆਪਣੀ ਮਾਂ ਦਾ ਨਾਮ ਜਿਹੜਾ ਵਾ ਰਹਿੰਦੀ ਦੁਨੀਆ ਤੱਕ ਰੱਖਣਾ ਚਾਹੁੰਦਾ ਔਰ ਅਸੀਂ ਸਾਰੇ ਉਹਦੇ ਨਾਲ, ਇਹਨਾਂ ਨਾਲ ਆ, ਸਾਡੀ ਪੂਰੀ ਟੀਮ ਇਹਨਾਂ ਨਾਲ ਆ, ਸਾਡਾ ਪਰਿਵਾਰ, ਸਰਦਾਰ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਅਲਸੀ ਜੀ, ਸਾਰੇ ਪਰਿਵਾਰ ਆਪਾਂ ਨਾਲ ਆ। ਔਰ ਉਹਦੇ ਨਾਲ ਨਾਲ ਜੋ ਇਹਨਾਂ ਦਾ ਵਿਜ਼ਨ ਹੈ, ਵਿਊ ਆ, ਉਹਦੇ ਵਿੱਚ ਅਸੀਂ ਹਮੇਸ਼ਾ ਨਾਲ ਆ। ਕੋਈ ਗੱਲ ਨਹੀਂ, ਰੱਬ ਨੇ ਸਾਰਿਆਂ ਨੂੰ ਬਹੁਤ ਦਿੱਤਾ ਵਾ, ਬਸ ਦਿਲ ਚਾਹੀਦਾ ਵਾ ਉਹ 'ਚ ਕਿਸੇ ਦਾ ਭਲਾ ਕਰਨ ਵਾਸਤੇ। ਔਰ ਮੇਰੀ ਵੀ ਹੱਥ ਜੋੜ ਕੇ ਸਾਰਿਆਂ ਨੂੰ ਇਹੀ ਬੇਨਤੀ ਆ, ਜਿੱਥੇ ਤੁਹਾਨੂੰ ਲੋੜ ਲੱਗਦੀ ਆ, ਜ਼ਰੂਰ ਕਿਸੇ ਦੀ ਹੈਲਪ ਕਰੋ। ਉਹ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੇ ਬੱਚਿਆਂ ਨੂੰ ਸੋਹਣਾ ਇੱਕ ਮੈਸੇਜ ਦੇਗੀ। ਔਰ ਉਹਦੇ ਨਾਲ ਨਾਲ ਮੈਂ ਇਹਨਾਂ ਦੀ ਐਨਜੀਓ ਦੇ ਸਾਰੇ ਟੀਮ ਨੂੰ ਔਰ ਜਿਹੜੇ ਇੱਥੇ ਆਏ ਵੀ ਆ, ਉਹਨਾਂ ਨੂੰ ਵੀ ਨਵੇਂ ਸਾਲ ਦੀ ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ। ਪਰਮਾਤਮਾ ਉਹਨਾਂ ਦੀ ਸਿਹਤਮੰਦ ਤੰਦਰੁਸਤੀ ਹਮੇਸ਼ਾ ਕਾਇਮ ਰੱਖੇ ਤੇ ਉਹਨਾਂ ਦੀ ਆਉਣ ਵਾਲਾ ਜੀਵਨ ਉਹਨਾਂ ਨੂੰ ਚੜ੍ਹਦੀ ਕਲਾ 'ਚ ਰਹੇ। ਧੰਨਵਾਦ।
ਕੀ ਨਾਮ ਜੀ ਭਾਜੀ?
ਹਾਂਜੀ, ਮੇਰਾ ਨਾਮ ਲੱਕੀ ਜੀ।
ਆਜੋ ਭੈਣੇ। ਲੱਕੀ ਜੀ, ਅੱਜ ਫਿਰ ਸੇਵਾ ਦਾ ਮੌਕਾ ਮਿਲਿਆ ਤੁਹਾਨੂੰ ਵੀ ਸੇਵਾ ਕਰਨ ਦਾ। ਕਿੰਨੇ ਪਰਿਵਾਰਾਂ ਨੂੰ ਜਿਹੜੀ ਇਹ ਸੇਵਾ ਕੀਤੀ ਗਈ ਤੁਹਾਡੇ ਪਰਿਵਾਰ ਵੱਲੋਂ?
ਜੀ, 50 ਤੋਂ 70 ਪਰਿਵਾਰਾਂ ਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਜੀ।
ਜੀ, ਕੀ ਦਿੱਤਾ ਗਿਆ ਜੀ ਉਹਨਾਂ ਨੂੰ?
ਉਹਨਾਂ ਨੂੰ ਰਾਸ਼ਨ ਦਾ ਸਮਾਨ ਦਿੱਤਾ ਗਿਆ।
ਸੋ ਕਿੱਦਾਂ ਦਾ ਲੱਗਦਾ ਹੈ ਜੀ ਉਹਨਾਂ ਦੀ ਸੇਵਾ ਕਰਕੇ? ਕਹਿੰਦੇ ਨੇ ਕਿ ਉਸ ਬੰਦੇ ਤੇ ਕਿਰਪਾ ਹੁੰਦੀ ਪ੍ਰਮਾਤਮਾ ਦੀ ਤੇ ਉਹੀ ਸੇਵਾ ਕਰਦਾ ਹੈ। ਕਿੱਦਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਜੀ, ਬਹੁਤ ਅੱਛਾ ਹੋ ਰਿਹਾ ਜੀ, ਕਿਉਂਕਿ ਇਹੀ ਸੇਵਾ ਸਭ ਤੋਂ ਅੱਛੀ ਸੇਵਾ ਜੀ। ਬਾਕੀ ਦੇ ਲੋਕੀ ਕਰ ਸੇਵਾ, ਦੇਖੋ ਕੋਈ ਹੋਟਲਾਂ 'ਚ ਨਵਾਂ ਸਾਲ ਮਨਾ ਰਿਹਾ ਵਾ, ਹਰ ਇੱਕ ਦੀ ਜੀ ਆਪਣਾ ਆਪਣਾ ਵਿਵਹਾਰ ਹੁੰਦਾ ਜੀ। ਸਰ, ਪ੍ਰਿੰਸ ਭਾਈ ਦਾ ਸੁਭਾਅ ਹੀ ਇਦਾਂ ਦਾ ਕਿ ਉਹਨਾਂ ਨੂੰ ਆਹ ਗਰੀਬ ਲੋਕਾਂ ਦੀ ਸੇਵਾ ਕਰਕੇ ਉਹਨਾਂ ਨੂੰ ਮਜ਼ਾ ਆਉਂਦਾ। ਉਹ ਕਹਿੰਦੇ ਮੈਂ ਕੋਈ ਵੀ ਤਿਉਹਾਰ ਮਨਾਵਾਂ, ਇਹਨਾਂ ਲੋਕਾਂ 'ਚ ਹੀ ਮਨਾਵਾਂ, ਮੈਨੂੰ ਜ਼ਿਆਦਾ ਖੁਸ਼ੀ ਮਿਲਦੀ।
ਕੀ ਕਹਿਣਾ ਚਾਹੁੰਦੇ?
ਮੈਂ ਕਹਿੰਦਾ ਜਿਹੜੇ ਪੁਰਾਣੇ ਸਾਲ ਦੇ ਦੁੱਖ ਸੀ ਨਾ, ਉਹ ਪੁਰਾਣੇ ਸਾਲ 'ਚ ਹੀ ਰਹਿ ਜਾਣ। ਜਿਹੜਾ ਨਵਾਂ ਸਾਲ ਆ, ਉਹ ਸਾਰੇ ਦੇ ਲਈ ਸੁੱਖ ਦਾ ਚੜ੍ਹੇ। ਤੇ ਅਸੀਂ ਰੋਜ਼ ਸਵੇਰੇ ਉੱਠ ਕੇ ਸਰਬੱਤ ਦਾ ਭਲਾ ਮੰਗਦੇ ਹਾਂ ਤੇ ਮੈਂ ਰੋਜ਼ ਉੱਠ ਕੇ ਆਪਣੀ ਮਾਂ ਦੇ ਅੱਗੇ ਅਰਦਾਸ ਕਰਦਾ ਤੇ ਹੱਥ ਜੋੜ ਕੇ ਕਹਿੰਦਾ ਕਿ ਜਿਹੜੇ ਉੱਥੇ ਲੋਕ ਆਏ ਹੋਏ ਆ, ਜਿਹੜੇ ਇਲਾਜ ਪੱਖੋਂ ਆਏ ਹੋਏ, ਪੈਸਿਆਂ ਕਰਕੇ ਇਲਾਜ ਨਹੀਂ ਕਰਾ ਪਾ ਰਹੇ, ਉਹਨਾਂ ਦਾ ਇਲਾਜ ਹੋ ਜੇ। ਤੇ ਜਿਹੜੇ ਸ਼ਹਿਰ ਦੇ ਲੋਕ ਨੇ, ਚੰਗੇ ਚੰਗੇ ਲੋਕ ਨੇ, ਲੋਕਾਂ ਪ੍ਰਤੀ ਸੋਚ ਰੱਖਦੇ ਨੇ, ਆਪਣੇ ਬਾਰੇ ਹਰ ਕੋਈ ਸੋਚਦਾ ਹੈ, ਪਰ ਸਵੇਰ ਨੂੰ ਉੱਠ ਕੇ ਕਿਸੇ ਬਾਰੇ ਸੋਚਣਾ ਇਹ ਕੋਈ ਕੋਈ ਕਰਦਾ ਹੈ। ਤੇ ਭਾਜੀ ਹੁਣੇ ਵੀ ਜਦੋਂ ਉਹਨਾਂ ਨੂੰ ਫੋਨ ਕਰੀਏ ਆ ਜਾਂਦੇ ਆ, ਸੇਵਾ ਦੇ ਕੇ ਜਾਂਦੇ ਆ, ਅੱਜ ਵੀ ਆਏ ਹੋਏ ਸਾਡੇ ਕੋਲ। ਇਦਾਂ ਦੇ ਲੋਕ ਮੈਂ ਕਹਿੰਦਾ ਚਲੋ ਇਦਾਂ ਦੇ ਲੋਕ ਘੱਟ ਹੀ ਮਾਵਾਂ ਜੰਮਦੀਆਂ।